ਜੀ, ਸੀਡ ਟ੍ਰੀਟਮੈਂਟ ਵਾਸਤੇ ਪ੍ਰੋਡਕਟ ਵਰਤਿਆ ਜਾਂਦਾ ਆਪਣਾ।
ਹਾਂਜੀ।
ਹਾਂਜੀ।
ਇਹਦਾ ਕੀ ਫਾਇਦਾ ਹੁੰਦਾ ਹੈ?
ਇਹਦਾ ਫਾਇਦਾ ਇਹ ਆ ਵੀਰ ਜੀ, ਜਿਸ ਤਰ੍ਹਾਂ ਆਪਣੀ ਜ਼ਮੀਨ ਆ, ਜਿਵੇਂ ਹੁਣ ਜ਼ਮੀਨ ਦੇ ਵਿੱਚ ਦੇਖਿਆ ਜਾਵੇ ਤਾਂ ਯੂਨੀਵਰਸਿਟੀ ਵੱਲੋਂ ਆਪਾਂ ਕੋਈ ਚੀਜ਼ ਦੀ ਉਹ ਕਰਵਾਉਂਦੇ ਆ ਤਾਂ ਉਹ ਕਹਿੰਦੀ ਆ ਵੀ ਯਾਰ ਤੁਹਾਡੇ ਜ਼ਮੀਨ ਦੇ ਵਿੱਚ ਫਾਸਫੋਰਸ ਬਹੁਤ ਜ਼ਿਆਦਾ ਪਈ ਆ, ਆਪਣੇ ਪੋਟਾਸ ਬਹੁਤ ਜ਼ਿਆਦਾ ਪਈ ਆ, ਉਹ ਤੁਹਾਡੇ ਬੂਟੇ ਨੂੰ ਮਿਲਦੀ ਨਹੀਂ ਪਈ।
ਹਾਂਜੀ। ਹਾਂਜੀ।
ਠੀਕ ਆ, ਇਹਦੇ ਤਿੰਨ ਚਾਰ ਫਾਇਦੇ ਇਕੱਠੇ ਹੀ ਆ।
ਓਕੇ।
ਠੀਕ ਆ, ਇੱਕ ਤਾਂ ਜਦੋਂ ਸੀਡ ਟ੍ਰੀਟਮੈਂਟ ਤੁਸੀਂ ਕਰਦੇ ਹੋ ਤਾਂ ਜਿਹੜੀ ਇਹਦੀ ਜਰਮੀਨੇਸ਼ਨ ਆ, ਯੂਨੀਫਾਰਮ ਤਰੀਕੇ ਦੇ ਵਿੱਚ ਜਰਮੀਨੇਸ਼ਨ ਹੋਊ, ਇਹ ਨਹੀਂ ਹੋਊਗਾ ਵੀ ਇੱਥੇ ਕੁ ਨਿਕਲਿਆ ਜਾਂ ਉੱਥੇ ਕੁ ਨਿਕਲਿਆ, ਸਾਰੀ ਜਰਮੀਨੇਸ਼ਨ ਇੱਕੋ ਸਾਰ ਹੋਊ।
ਠੀਕ ਹੈ।
ਪਲੱਸ ਜਿਹੜੀ ਤੁਹਾਡੀ ਜ਼ਮੀਨ ਦੇ ਵਿੱਚ ਸਟਕ ਹੋਈ ਜਾਂ ਪੱਥਰ ਬਣੀ ਰੂਪ ਦੇ ਵਿੱਚ ਫਾਸਫੋਰਸ ਆ, ਪੋਟਾਸ ਆ, ਜਿਹੜੀ ਬੂਟੇ ਨੂੰ ਮਿਲਦੀ ਨਹੀਂ ਪਈ, ਉਹ ਸਾਰੀ ਘੁਲ ਕੇ ਬੂਟੇ ਨੂੰ ਮਿਲੂਗੀ।
ਹਾਂਜੀ। ਠੀਕ ਹੈ।
ਹਾਂਜੀ।
ਤੇ ਕਈ ਕਿਸਾਨ ਵੀਰ ਕਹਿੰਦੇ ਆ ਕਿ ਕੋਈ ਚੀਜ਼ ਨਹੀਂ ਲਾਉਂਦੇ, ਉਦਾਂ ਹੀ ਸਿੱਧੀ ਹੁਣ ਕਣਕ ਦੀ ਬਿਜਾਈ ਜਿੱਦਾਂ ਕਰਨੀ, ਸਿੱਧੀ ਬਿਜਾਈ ਕਰ ਦਿੰਦੇ ਆ, ਕੋਈ ਚੀਜ਼ ਨਹੀਂ ਨਾਲ ਟ੍ਰੀਟਮੈਂਟ ਨਹੀਂ ਕਰਦੇ ਬੀਜ ਨੂੰ।
ਹਾਂਜੀ। ਹਾਂਜੀ।
ਤੇ ਉਹਦੇ ਨਾਲ ਤੇ ਇਹਦੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਆਪਣੇ?
ਵੀਰ ਜੀ ਦੇਖੋ, ਜਦੋਂ ਆਪਾਂ ਨਹੀਂ ਲਾਉਂਦੇ ਕੋਈ ਚੀਜ਼, ਟ੍ਰੀਟਮੈਂਟ ਨਹੀਂ ਕਰਦੇ, ਠੀਕ ਹੈ, ਦੇਖੋ ਜਿਆਦੇ ਹੁਣ ਦੇਖਿਆ ਜਾਵੇ 90% ਜ਼ਿਮੀਂਦਾਰ ਟ੍ਰੀਟਮੈਂਟ ਕਰਦੇ ਆ।
ਹਾਂਜੀ। ਹਾਂਜੀ।
ਉਹ ਟ੍ਰੀਟਮੈਂਟ ਕਰਦੇ ਆ ਜੋ ਅੱਜ ਤੋਂ 15 ਸਾਲ ਜਾਂ 20 ਸਾਲ ਪਿੱਛੇ ਚੱਲੀ ਜਾਂਦੀ ਸੀ ਲਾਲ ਜੀ ਦਵਾਈ।
ਹਾਂਜੀ। ਲਾਲ।
ਠੀਕ ਹੈ ਜੀ, ਲਾਲ ਦਵਾਈ।
ਹਾਂਜੀ।
ਲਾਲ ਦਵਾਈ ਤੁਸੀਂ ਦੇਖੋਗੇ, ਉਹ ਲਾਲ ਦਵਾਈ ਦੇ ਵਿੱਚ ਸਿਰਫ ਰੰਗ ਪਾਇਆ ਹੋਇਆ।
ਓਕੇ।
ਠੀਕ ਆ, ਹੁਣ 10 ਰੁਪਏ ਦੀ ਚੀਜ਼ ਆਉਂਦੀ ਆ, ਉਹ ਦੁਕਾਨਦਾਰ 50 ਰੁਪਏ ਦੀ ਵੇਚੀ ਜਾਂਦਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਹੁਣ ਇਹ ਦੱਸੋ ਵੀ 50 ਰੁਪਏ ਦੇ ਵਿੱਚ ਦੁਕਾਨਦਾਰ ਦਊ ਕੀ?
ਓਕੇ।
ਠੀਕ ਹੈ ਜੀ, ਇਹਦੇ ਵਿੱਚ ਵੀਰ ਜੀ ਤੁਸੀਂ ਦੇਖੋਗੇ ਪਹਿਲੇ ਨੰਬਰ ਤੇ ਤਾਂ ਜੇ ਤੁਸੀਂ ਕਣਕ ਨੂੰ ਲਾਉਂਦੇ ਹੋ ਤਾਂ 10 ਤੋਂ 15 ਕਿਲੋ ਕਣਕ ਦਾ ਸੀਡ ਘੱਟ ਕਰਕੇ ਪਾ ਸਕਦੇ ਆਪਾਂ।
ਹਾਂਜੀ। ਅੱਛਾ।
ਠੀਕ ਹੈ ਜੀ, ਫੇਰ 25% ਸਾਰੀਆਂ ਖਾਦਾਂ ਘੱਟ ਕਰਕੇ ਪਾ ਸਕਦੇ ਆ।
ਠੀਕ।
ਠੀਕ ਆ, ਸਭ ਤੋਂ ਜ਼ਿਆਦਾ ਇਹਦਾ ਰਿਜ਼ਲਟ ਬੰਦੇ ਨੂੰ, ਜ਼ਿਮੀਂਦਾਰ ਨੂੰ ਉਦੋਂ ਦੇਖਣ ਨੂੰ ਮਿਲਦਾ ਜਦੋਂ ਕਈ ਵਾਰੀ ਆਪਣਾ ਇੱਕ ਕਿਆਰਾ ਹੁੰਦਾ, ਕਿਆਰੇ ਦੇ ਵਿੱਚ ਆਪਾਂ ਪਾਣੀ ਲਾਉਂਦੇ ਆ, ਅਣਚੇਤ ਕਿਤੇ ਬਿਜਲੀ ਚਲੀ ਗਈ, ਉਹ ਆਪਾਂ ਦੁਬਾਰ ਤੋਂ ਕਿਆਰਾ ਭਰਨਾ ਪੈ ਜਾਂਦਾ ਤੇ ਜਿਹੜਾ ਖੇਤ ਆ ਕਣਕ ਦਾ ਉਹ ਪੀਲਾ ਪੈ ਜਾਂਦਾ।
ਹਾਂਜੀ।
ਜਿੱਥੇ prerak ਦਾ ਟ੍ਰੀਟਮੈਂਟ ਕੀਤਾ ਹੋਊਗਾ ਤਾਂ ਉਹ ਖੇਤ ਪੀਲਾ ਨਹੀਂ ਹੋਊਗਾ ਬਿਲਕੁਲ ਵੀ।
ਅੱਛਾ। ਅੱਛਾ।
ਹਾਂਜੀ।
ਇਹ ਮਿਲ ਕਿੱਥੋਂ ਜਾਂਦੀ ਹੈ?
ਇਹ ਵੀਰ ਜੀ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਜਗ੍ਹਾ ਤੇ ਡਿਸਟ੍ਰੀਬਿਊਟਰ ਆਪਣੇ ਹੈਗੇ ਆ।
ਠੀਕ ਆ, ਉਹਨਾਂ ਕੋਲ ਮਿਲ ਜੇਗੀ।
ਹਾਂਜੀ, ਉਹਨਾਂ ਕੋਲ ਮਿਲ ਜਾਏਗੀ।
ਤੇ ਰੇਟ ਰੂਟ ਇਹਦਾ ਕੀ ਹੁੰਦਾ?
ਵੀਰ ਜੀ ਰੇਟ ਇਹਦਾ 1650 ਤੋਂ ਲੈ ਕੇ 1700 ਰੁਪਏ ਤੱਕ ਮਿਲ ਜਾਂਦਾ, ਪੈਕਿੰਗ ਵਾਈਜ਼ ਡਿਫਰੈਂਸ ਰਹਿੰਦਾ।
ਤੇ ਕਿੰਨੇ ਬੀਜ ਨੂੰ ਕਿੰਨੀ ਲਾਉਣੀ ਹੁੰਦੀ ਆ?
ਦੇਖੋ, ਜੇ ਤਾਂ ਤੁਸੀਂ ਇਹਨੂੰ ਆਲੂ ਤੇ ਲਾਉਂਦੇ ਆ, ਆਲੂ ਦੇ ਉੱਤੇ 240 ml ਪਰ ਏਕੜ ਦੇ ਬੀਜ ਨੂੰ ਲੱਗ ਜਾਂਦੀ ਆ, ਚਾਹੇ ਏਕੜ ਦੇ ਵਿੱਚ 30 ਬੋਰੀਆਂ ਪਾਉਂਦਾ, ਚਾਹੇ ਕੋਈ 35 ਬੋਰੀਆਂ ਪਾਉਂਦਾ।
ਹਾਂਜੀ। ਅੱਛਾ। ਠੀਕ।
ਠੀਕ ਹੈ ਜੀ। ਤੇ ਜਿਹੜਾ ਹੈਗਾ ਕਣਕ ਦਾ ਸੀਡ, ਕਣਕ ਦੇ ਸੀਡ ਨੂੰ 120 ml ਲੱਗਦੀ ਆ ਇੱਕ ਏਕੜ ਦੇ ਸੀਡ ਨੂੰ।
ਮਤਲਬ 40 ਕਿਲੋ ਨੂੰ 120 ml ਲੱਗੇ।
ਹਾਂਜੀ।
ਠੀਕ ਹੈ ਜੀ।
ਤੇ ਇਸ ਨੂੰ ਤੁਸੀਂ ਬਰਸੀਮ ਦੇ ਉੱਤੇ, ਠੀਕ ਆ, ਕੋਈ ਆਪਣੇ ਮੇਥੇ, ਸਰੋਂ, ਜੋ ਵੀ ਆਪਾਂ ਚੀਜ਼ ਲਾਉਂਦੇ ਆ, ਉਹ ਹਰ ਚੀਜ਼ ਨੂੰ ਲਾ ਕੇ ਆਪਾਂ ਬੀਜ ਸਕਦੇ ਆ।
ਹਾਂਜੀ। ਹਾਂਜੀ। ਇਹਦੇ ਲਾਉਣ ਨਾਲ ਕੋਈ ਹੋਰ ਚੀਜ਼ ਲਾਉਣ ਦੀ ਲੋੜ ਨਹੀਂ?
ਨਹੀਂ, ਕੋਈ ਚੀਜ਼ ਲਾਉਣ ਦੀ ਲੋੜ ਨਹੀਂ। ਕਈ ਵਾਰੀ ਜ਼ਿਮੀਂਦਾਰ ਨੂੰ ਇਹ ਹੁੰਦਾ ਵੀ ਯਾਰ ਅਸੀਂ ਇਹ ਚੀਜ਼ ਨਾਲ ਐਡ ਕਰਨਾ, ਕੋਈ ਫੰਜੀਸਾਈਡ ਜਾਂ ਕੋਈ ਇਨਸੈਕਟੀਸਾਈਡ।
ਠੀਕ ਹੈ। ਹਾਂਜੀ। ਹਾਂਜੀ।